ਸਾਰੇ ਸਹੀ ਜਵਾਬ ਲੈ ਕੇ ਚਲੇ ਗਏ, ਪਰ ਮੇਰੇ ਚੈਨਲ ਨੂੰ ਕੋਈ ਵੀ ਸਬਸਕ੍ਰਾਈਬ ਕਰਕੇ ਨਹੀਂ ਗਿਆ। ਹੁਣ ਕਰਦੇ ਹਾਂ ਜੀਕੇ ਸ਼ੁਰੂ। ਪ੍ਰਸ਼ਨ ਨੰਬਰ 1, ਭਾਰਤ ਵਿੱਚ ਸਥਿਤ ਹਿਮਾਲਿਆ ਦਾ ਸਭ ਤੋਂ ਉੱਚਾ ਪਹਾੜ ਕਿਹੜਾ ਹੈ? ਨੰਬਰ 1 ਨੰਦਾ ਦੇਵੀ, ਨੰਬਰ 2 ਕਾਚਨਜੰਗਾ, ਨੰਬਰ 3 ਕਮੇਟ, ਨੰਬਰ 4 ਤ੍ਰਿਸ਼ੂਲ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਕਾਚਨਜੰਗਾ। ਪ੍ਰਸ਼ਨ ਨੰਬਰ 2, ਦੁਨੀਆ ਦੀ ਸਭ ਤੋਂ ਉੱਚੀ ਦੀਵਾਰ ਕਿਹੜੀ ਹੈ? ਨੰਬਰ 1 ਚੀਨ ਦੀ ਮਹਾਨ ਦੀਵਾਰ, ਨੰਬਰ 2 ਬਰਲਿਨ ਦੀਵਾਰ, ਨੰਬਰ 3 ਕੁੰਭਲਗੜ੍ਹ ਦੀਵਾਰ, ਨੰਬਰ 4 ਹਾਡਰੀਅਨ ਦੀਵਾਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਕੁੰਭਲਗੜ੍ਹ ਦੀਵਾਰ। ਪ੍ਰਸ਼ਨ ਨੰਬਰ 3, ਦੁਨੀਆ ਦੀ ਸਭ ਤੋਂ ਲੰਮੀ ਨਦੀ ਕਿਹੜੀ ਹੈ? ਨੰਬਰ 1 ਐਮਾਜ਼ਾਨ, ਨੰਬਰ 2 ਯਾਂਗਤਜ਼ੇ, ਨੰਬਰ 3 ਮਿਸੀਸਿਪੀ, ਨੰਬਰ 4 ਨੀਲ ਨਦੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 ਨੀਲ ਨਦੀ। ਪ੍ਰਸ਼ਨ ਨੰਬਰ 4, ਕੁੰਭਲਗੜ੍ਹ ਦੀਵਾਰ ਕਿਹੜੇ ਦੇਸ਼ ਵਿੱਚ ਸਥਿਤ ਹੈ? ਨੰਬਰ 1 ਚੀਨ ਵਿੱਚ, ਨੰਬਰ 2 ਨੇਪਾਲ ਵਿੱਚ, ਨੰਬਰ 3 ਪਾਕਿਸਤਾਨ ਵਿੱਚ, ਨੰਬਰ 4 ਭਾਰਤ ਵਿੱਚ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 ਭਾਰਤ ਵਿੱਚ। ਦੋਸਤੋ, ਜੇ ਤੁਹਾਨੂੰ ਜੀਕੇ ਵੀਡੀਓ ਪਸੰਦ ਆਉਂਦੀ ਆ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਪ੍ਰਸ਼ਨ ਨੰਬਰ 5, ਸਮੁੰਦਰ ਤੋਂ ਸਭ ਤੋਂ ਉੱਚਾ ਜਵਾਲਾਮੁਖੀ ਪਹਾੜ ਕਿਹੜਾ ਹੈ? ਨੰਬਰ 1 ਫੂਜੀਯਾਮਾ, ਨੰਬਰ 2 ਐਟਨਾ, ਨੰਬਰ 3 ਮਾਊਨਾ ਕੇਆ, ਨੰਬਰ 4 ਵੈਸੂਵੀਜਸ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਮਾਊਨਾ ਕੇਆ। ਪ੍ਰਸ਼ਨ ਨੰਬਰ 6, ਕੁੰਭਲਗੜ੍ਹ ਦੀਵਾਰ ਕਿਸ ਰਾਜ ਵਿੱਚ ਹੈ? ਨੰਬਰ 1 ਮੱਧ ਪ੍ਰਦੇਸ਼, ਨੰਬਰ 2 ਗੁਜਰਾਤ, ਨੰਬਰ 3 ਰਾਜਸਥਾਨ, ਨੰਬਰ 4 ਉੱਤਰ ਪ੍ਰਦੇਸ਼। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਰਾਜਸਥਾਨ। ਪ੍ਰਸ਼ਨ ਨੰਬਰ 7, ਦੁਨੀਆ ਦਾ ਸਭ ਤੋਂ ਵੱਡਾ ਮਹਾਦੀਪ ਕਿਹੜਾ ਹੈ? Number 1 Africa, number 2 Europe, number 3 Asia, number 4 Australia. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਏਸ਼ੀਆ। ਪ੍ਰਸ਼ਨ ਨੰਬਰ 8, ਕੁੰਭਲਗੜ੍ਹ ਦੀਵਾਰ ਦੀ ਲਗਭਗ ਉਚਾਈ ਕਿੰਨੀ ਹੈ? Number 1 1.5 metre, number 2 15 metre, number 3 50 metre, number 4 100 metre. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 15 ਮੀਟਰ। ਪ੍ਰਸ਼ਨ ਨੰਬਰ 9, ਚੀਨ ਦੀ ਮਹਾਨ ਦੀਵਾਰ ਕਿਸ ਸਮੱਗਰੀ ਨਾਲ ਬਣਾਈ ਗਈ? ਨੰਬਰ 1 ਸਿਰਫ ਲੋਹੇ ਨਾਲ, ਨੰਬਰ 2 ਸਿਰਫ ਲੱਕੜ ਨਾਲ, ਨੰਬਰ 3 ਇੱਟਾਂ, ਪੱਥਰਾਂ ਅਤੇ ਮਿੱਟੀ, ਨੰਬਰ 4 ਸੀਮਿੰਟ ਨਾਲ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਇੱਟਾਂ, ਪੱਥਰਾਂ ਅਤੇ ਮਿੱਟੀ। ਪ੍ਰਸ਼ਨ ਨੰਬਰ 10, ਦੁਨੀਆ ਦਾ ਸਭ ਤੋਂ ਛੋਟਾ ਮਹਾਂਦੀਪ ਕਿਹੜਾ ਹੈ? Number 1 Europe, number 2 Antarctica, number 3 Australia, number 4 ਦੱਖਣੀ ਅਮਰੀਕਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਆਸਟ੍ਰੇਲੀਆ। ਪ੍ਰਸ਼ਨ ਨੰਬਰ 11, ਚੀਨ ਦੀ ਮਹਾਨ ਦੀਵਾਰ ਮੁੱਖ ਤੌਰ ਤੇ ਕਿਸ ਲਈ ਬਣਾਈ ਗਈ ਸੀ? ਨੰਬਰ 1 ਵਪਾਰ ਲਈ, ਨੰਬਰ 2 ਸਜਾਵਟ ਲਈ, ਨੰਬਰ 3 ਸੁਰੱਖਿਆ ਲਈ, ਨੰਬਰ 4 ਰਿਹਾਇਸ਼ ਲਈ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਸੁਰੱਖਿਆ ਲਈ। ਪ੍ਰਸ਼ਨ ਨੰਬਰ 12, ਦੁਨੀਆ ਦੀ ਸਭ ਤੋਂ ਮਿੱਠੇ ਪਾਣੀ ਦੀ ਝੀਲ ਕਿਹੜੀ ਹੈ? Number 1 Victoria, number 2 Baikal, number 3 Superior ਝੀਲ, ਨੰਬਰ 4 ਟਿਟੀਕਾਕਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਸੁਪੀਰੀਅਰ ਝੀਲ। ਪ੍ਰਸ਼ਨ ਨੰਬਰ 13, ਚੀਨ ਦੀ ਮਹਾਨ ਦੀਵਾਰ ਦੀ ਲੰਬਾਈ ਲਗਭਗ ਕਿੰਨੀ ਹੈ? Number 1 5000 kilometre, number 2 10,000 kilometre, number 3 21,196 kilometre, number 4 50,000 kilometre. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, 21,196 ਕਿਲੋਮੀਟਰ। ਪ੍ਰਸ਼ਨ ਨੰਬਰ 14, ਬਰਲਿਨ ਦੀਵਾਰ ਕਿਹੜੇ ਸਾਲ ਢਾਈ ਗਈ? ਨੰਬਰ 1 1950 ਵਿੱਚ, ਨੰਬਰ 2 1961 ਵਿੱਚ, ਨੰਬਰ 3 1989 ਵਿੱਚ, ਨੰਬਰ 4 2000 ਵਿੱਚ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, 1989 ਵਿੱਚ। ਪ੍ਰਸ਼ਨ ਨੰਬਰ 15, ਦੁਨੀਆ ਦੀ ਸਭ ਤੋਂ ਗਹਿਰੀ ਝੀਲ ਕਿਹੜੀ ਹੈ? Number 1 Titicaca, number 2 Caspian, number 3 Victoria, number 4 Baikal ਝੀਲ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਬੇਕਾਲ ਝੀਲ। ਪ੍ਰਸ਼ਨ ਨੰਬਰ 16, ਬਰਲਿਨ ਦੀਵਾਰ ਕਿਹੜੇ ਦੇਸ਼ ਵਿੱਚ ਸੀ? Number 1 France, number 2 Italy, number 3 Germany, number 4 ਰੂਸ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਜਰਮਨੀ। ਪ੍ਰਸ਼ਨ ਨੰਬਰ 17, ਹਾਡਰੀਅਨ ਦੀਵਾਰ ਕਿਹੜੇ ਦੇਸ਼ ਵਿੱਚ ਸਥਿਤ ਹੈ? Number 1 Italy, number 2 England, number 3 Spain, number 4 Greece. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਇੰਗਲੈਂਡ। ਪ੍ਰਸ਼ਨ ਨੰਬਰ 18, ਦੁਨੀਆ ਦੀ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਕਿਹੜਾ ਹੈ? ਨੰਬਰ 1 ਅਮਰੀਕਾ, ਨੰਬਰ 2 ਰੂਸ, ਨੰਬਰ 3 ਭਾਰਤ, ਨੰਬਰ 4 ਬ੍ਰਾਜ਼ੀਲ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਭਾਰਤ। ਪ੍ਰਸ਼ਨ ਨੰਬਰ 19, ਚੀਨ ਦੀ ਮਹਾਨ ਦੀਵਾਰ ਮੁੱਖ ਤੌਰ ਤੇ ਕਿਸ ਰਾਜਵੰਸ਼ ਦੌਰਾਨ ਬਣੀ? ਨੰਬਰ 1 ਹਾਨ ਰਾਜਵੰਸ਼, ਨੰਬਰ 2 ਟਾਂਗ ਰਾਜਵੰਸ਼, ਨੰਬਰ 3 ਮਿਗ ਰਾਜਵੰਸ਼, ਨੰਬਰ 4 ਸੁਗ ਰਾਜਵੰਸ਼। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਮਿਗ ਰਾਜਵੰਸ਼। ਪ੍ਰਸ਼ਨ ਨੰਬਰ 20, ਮਾਉਟ ਐਵਰੈਸਟ ਕਿਹੜੇ ਦੋ ਦੇਸ਼ਾਂ ਦੀ ਸਰਹੱਦ ਤੇ ਸਥਿਤ ਹੈ? ਨੰਬਰ 1 ਭਾਰਤ ਨੇਪਾਲ, ਨੰਬਰ 2 ਭਾਰਤ ਚੀਨ, ਨੰਬਰ 3 ਨੇਪਾਲ ਭੂਟਾਨ, ਨੰਬਰ 4 ਨੇਪਾਲ ਚੀਨ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਨੇਪਾਲ ਚੀਨ। ਪ੍ਰਸ਼ਨ ਨੰਬਰ 21, ਮਾਉਟ ਐਵਰੈਸਟ ਦੀ ਉਚਾਈ ਲਗਭਗ ਕਿੰਨੀ ਹੈ? Number 1 8000 metre, number 2 8500 metre, number 3 8848.86 metre, number 4 9200 metre. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, 8848.86 ਮੀਟਰ। ਪ੍ਰਸ਼ਨ ਨੰਬਰ 22, ਦੁਨੀਆ ਦਾ ਦੂਜਾ ਸਭ ਤੋਂ ਉੱਚਾ ਪਹਾੜ ਕਿਹੜਾ ਹੈ? ਨੰਬਰ 1 ਕਾਚਨਜੰਗਾ, ਨੰਬਰ 2 ਮਕਾਲੂ, ਨੰਬਰ 3 ਲੋਤਸੇ, ਨੰਬਰ 4 K2। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 K2। ਪ੍ਰਸ਼ਨ ਨੰਬਰ 23, ਮਾਉਟ ਐਵਰੈਸਟ ਤੇ ਸਭ ਤੋਂ ਪਹਿਲਾਂ ਕੌਣ ਚੜ੍ਹਿਆ? Number 1 Edmund Hillary Tenzing Norgay, number 2 Bachendri Pal, number 3 Reinhold Messner, number 4 Mallory ਅਤੇ ਇਰਵਿਨ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਐਡਮੰਡ ਹਿਲਾਰੀ ਤੇਜਿੰਗ ਨੋਰਗੇ। ਪ੍ਰਸ਼ਨ ਨੰਬਰ 24, ਸਮੁੰਦਰੀ ਤਲ ਤੋਂ ਸਭ ਤੋਂ ਉੱਚਾ ਪਹਾੜ ਕਿਹੜਾ ਮੰਨਿਆ ਜਾਂਦਾ ਹੈ? Number 1 Mount Everest, number 2 K2, number 3 Fujiyama, number 4 Mauna Kea. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 ਮਾਉਨਾ ਕੇਆ। ਪ੍ਰਸ਼ਨ ਨੰਬਰ 25, ਮਾਉਟ ਐਵਰੈਸਟ ਕਿਸ ਪਹਾੜੀ ਲੜੀ ਦਾ ਹਿੱਸਾ ਹੈ? Number 1 Karakoram, number 2 Alps, number 3 Andes, number 4 Himalaya. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 ਹਿਮਾਲਿਆ। ਇਸ ਤਰ੍ਹਾਂ ਦੇ GK video ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।